राजे रणजीत रणजीत एडा के सोने की दुकान में शटर लग के शटर लग्या के महाराजा रणजीत सिंह ने कहा बंद क्यों है कहते महाराज रात बै गई लुट मोह हो सकती है महाराज कहते फिर ਮਹਾਰਾਜਾ ਜੀ ਸਿੰਘ ਕਹਿੰਦੇ ਫਿਰ ਤਾਂ ਰਾਜ ਕਰਨ ਦਾ ਕੋਈ ਫਾਇਦਾ ਨਹੀਂ ਕੁੱਤਾ ਮਗਵਾਓ ਕੁੱਤਾ ਮਗਵਾਇਆ ਗਿਆ 5 ਤੋਲੇ ਦਾ ਕੈਂਠਾ ਕੁੱਤੇ ਦੇ ਗਾਲਜਾ ਪਾਇਆ ਗਿਆ ਇੱਕ ਹਫਤਾ ਕੁੱਤਾ ਘੁੰਮ ਰਿਆ ਤੇ ਕਿਸੇ ਨੇ ਕੈਂਠਾ ਨਹੀਂ ਭੋਲਿਆ ਤੇ ਅੱਜ ਅਸੀਂ ਪੰਜਾਬ ਦੇ ਬਾੜ ਸਿੱਖੇ ਬੈਠੇ ਹਾਂ ਸੰਗਤ ਦੇ ਰੂਪ ਚ ਹੁਣ ਸੋਚਦੇ ਇਹ ਲੋਰ ਹੈ ਤੇ ਬੀਬੀਆਂ ਕੰਨਾਂ ਚ ਵਾਲੀਆਂ ਪਾ ਕੇ ਬੰਗੇ ਤੱਕ ਜਾਣਾ ਹੋਵੇ ਸੇਫ ਨਹੀਂ ਪਤਾ ਹੀ ਨਹੀਂ ਕਿਥੋਂ ਕੀ ਨਿਚੜ ਮਾਰ ਲੈਣੇ ਕਿ ਆਉਣ ਵਾਲੇ ਸਮੇਂ ਚ ਸੋਚਣਾ ਪੈਣਾ ਕਿ ਪੰਜਾਬ ਖੜਾ ਕਿੱਥੇ ਐ ਲੱਭ ਕਹੀ ਜਈਏ ਜਦੋਂ ਮੈਂ 2016 ਚ ਅਸੀਂ ਗੀਤ ਕੀਤਾ ਨਾ ਮੋੜੀਵੇਂ ਮੋੜੀ ਪਰਦਾ ਚੱਕ ਨਹੀਂ ਮੋੜੀ ਨੂੰ ਪੀ ਪੀ ਸਮੇਂ ਕਾ ਸੁੰਘ ਸੁੰਘ ਚਿੱਟੇ ਓ ਸ਼ਾਨੀ ਕਰ ਰਿਆ ਸਰੀਰ ਨੂੰ ਬਹੁਤੇ ਭਰਾ ਸਾਨੂੰ ਫੋਨ ਕਰਕੇ ਕਹਿੰਦੇ ਤੁਸੀਂ ਪੰਜਾਬ ਨੂੰ ਭੰਡ ਰਹੇ ਹੋ ਰਿਜ਼ਲਟ ਅਜ ਤੁਹਾਡੇ ਸਾਹਮਣੇ ਆ ਕਲਾਕਾਰਾਂ ਨੇ ਵੀ ਕੋਈ ਕਸਰ ਨਹੀਂ ਛੱਡੀ ਚਿੱਟੇ ਨੂੰ ਮਜ਼ਾਕੀਆ ਤੌਰ ਤੇ ਚਿੱਟੇ ਤੇ ਗੀਤ ਆ ਰਹੇ ਰਾ ਰੱਬ ਨਾ ਕਰੇ ਜਿਨ੍ਹਾਂ ਦੇ ਘਰ ਚਿੱਟਾ ਪਹੁੰਚਿਆ ਹੈ ਜਿਨ੍ਹਾਂ ਦਾ ਕੋਈ ਪੁੱਤ ਚਿੱਟੇ ਦੀ ਭੇਂਟ ਚੜਿਆ ਉਸ ਮਾਂ ਦੀਆਂ ਅਣ ਦਾ ਕੋਲੇ ਪੁੱਛ ਕੇ ਵੇਖਿਓ ਕਿ ਚਿੱਟਾ ਹੈ ਕੀ ਹੈ ਦੁਸ਼ਮਣ ਦੇ ਘਰੇ ਵੀ ਇਹ ਬਵਾਦੀ ਨਾ ਜਾਵੇ ਕੋਸ਼ਿਸ਼ ਕਰੀਏ ਜੇ ਕੋ ਸਾਡਾ ਭਰਾ ਕੋਈ ਤਰਾਹੇ ਮੈਨੇ ਜਾਂਦਾ ਬੜੇ ਥਾਣੇ ਬੜੇ ਹੁਕਮ ਨਾਲ ਸਭ ਤੋਂ ਵੱਡਾ ਪੁੱਤ ਸਭ ਤੋਂ ਵੱਡਾ ਪੁੱਤ ਕਿਸੇ ਦੇਤੀ ਪੁੱਤ ਤਰਾਹੇ ਪੈ ਨੂੰ ਸੰਡੇ ਰਾ ਬਾਦਨਾ ਸਭ ਤੋਂ ਵੱਡਾ ਕੁਝ ਦੇ ਤੀ ਫੁੱਤਰੋਂ ਨਸ਼ੇ ਤੇ ਲਾਗ। ਰਾਜੇ ਰਣਜੀਤ ਸਿੰਘ ਦਾ ਮੁਰਿਆ ਤੇ ਰਾਜ ਕਰੇ ਜੰਮਿਆ ਆਪੇ